ਦੋਸਤੋ, ਫੁੱਲਾਂ ਦਾ ਖਿਆਲ ਆਉਂਦਿਆਂ ਹੀ ਮਨ ਮਹਿਕ ਉੱਠਦਾ ਹੈ, ਸਾਡਾ ਆਲਾ ਦੁਆਲਾ ਸੁਗੰਧਿਤ ਹੋ ਜਾਂਦਾ ਹੈ ਤੇ ਜੇਕਰ ਸਾਡੇ ਆਲੇ ਦੁਆਲੇ ਬਹੁਤ ਸਾਰੇ ਫੁੱਲ ਹੋਣ ਤਾਂ ਫਿਰ ਬੰਦਾ ਖੁਦ ਆਪਣੇ ਆਪ ਨੂੰ ਉਹਨਾਂ ਵਿੱਚ ਫੁੱਲ ਹੀ ਮਹਿਸੂਸ ਕਰਦਾ ਹੈ। ਇਸ ਤਰ੍ਹਾਂ ਦਾ ਮੰਜ਼ਰ ਸਾਡੇ ਸਾਹਮਣੇ ਆਉਣ ਵਾਲਾ ਹੈ। ਚਾਰ ਤੇ ਪੰਜ ਮਾਰਚ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਇੱਕ ਫੁੱਲਾਂ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਲਗਾਇਆ ਜਾ ਰਿਹਾ ਹੈ। ਸੋ ਮੇਲਾ ਬਹੁਪੱਖੀ ਸ਼ਖਸੀਅਤ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੂੰ ਸਮਰਪਿਤ ਹੁੰਦਾ ਹੈ। ਸੋ ਉਸ ਮੇਲੇ ਦੇ ਵਿੱਚ ਕਈ ਤਰ੍ਹਾਂ ਦੇ ਫੁੱਲ ਹੁੰਦੇ ਨੇ, ਜਿਸ ਤਰ੍ਹਾਂ ਜਿਹੜੇ ਅੱਜ ਕੱਲ੍ਹ ਫੁੱਲ ਸੀਜ਼ਨ ਦੇ ਵਿੱਚ ਆ ਕੇ ਖਿੜਦੇ ਨੇ, ਉਹ ਵੀ ਹੁੰਦੇ ਨੇ। ਜਿਹੜੇ ਡਰਾਈ ਫਲਾਵਰ ਅਰੇਂਜਮੈਂਟ ਹੁੰਦੀ ਹੈ, ਤਾਜ਼ੇ ਫੁੱਲਾਂ ਨੂੰ ਕਿਸ ਤਰ੍ਹਾਂ ਸਜਾਇਆ ਜਾਂਦਾ ਹੈ, ਇਹ ਵੀ ਹੁੰਦਾ ਹੈ। ਇਸ ਤਰੀਕੇ ਨਾਲ cactus ਹੁੰਦੇ ਨੇ, ਬੌਨਸਾਈ ਜਿਹੜੇ ਬੌਣੇ ਪੌਦੇ ਆ ਉਹ ਹੁੰਦੇ ਨੇ, ਉਹਨਾਂ ਦੇ ਮੁਕਾਬਲੇ ਹੁੰਦੇ ਨੇ ਤੇ ਇਹਨਾਂ ਮੁਕਾਬਲਿਆਂ ਵਿੱਚ ਕੋਈ ਵਿਅਕਤੀ ਜਾਂ ਕੋਈ ਸਰਕਾਰੀ, ਅਰਧ ਸਰਕਾਰੀ ਸੰਸਥਾ, ਕੋਈ ਸਕੂਲ ਜਾਂ ਨਰਸਰੀਆਂ ਉਹ ਹਿੱਸਾ ਲੈ ਸਕਦੀਆਂ। ਐ ਸੋ ਜਿਹੜੇ ਫੁੱਲਬਾਣੀ ਦੇ ਸ਼ੌਕੀਨ ਹੈ, ਜਦੋਂ ਹੀ ਸਮਾਂ ਮਿਲਦਾ ਹੈ, ਤਿੰਨ ਚਾਰ ਤੇ ਪੰਜ ਮਾਰਚ ਨੂੰ, ਚਾਰ ਮਾਰਚ ਨੂੰ ਵਾਈਸ ਚਾਂਸਲਰ ਸਾਹਿਬ ਇਹਦਾ ਉਦਘਾਟਨ ਕਰਨਗੇ ਤਕਰੀਬਨ ਸਾਢੇ ਕੁ ਬਾਰਾਂ ਵਜੇ, ਪਰ ਇਹ ਮੇਲਾ ਸਵੇਰ ਤੋਂ ਸ਼ੁਰੂ ਹੋ ਜਾਂਦਾ ਜੀ ਤੇ ਆਮ ਲੋਕਾਂ ਲਈ ਸਾਢੇ ਛੇ ਵਜੇ ਤੱਕ ਇਹ ਖੁੱਲ੍ਹਾ ਰਹੇਗਾ ਤੇ ਅਗਲੇ ਦਿਨ ਤਿੰਨ ਕੁ ਵਜੇ ਜਿਹੜੇ ਇਨਾਮ ਜੇਤੂ ਹੋਣਗੇ ਉਹਨਾਂ ਨੂੰ ਇਨਾਮ ਵਿਤਰਿਤ ਕੀਤੇ ਜਾਣਗੇ। ਸੋ ਜ਼ਰੂਰ ਇਸ ਮੇਲੇ ਵਿੱਚ ਸ਼ਿਰਕਤ ਕਰੋ ਤੇ ਪਿਛਲੇ ਮੇਲੇ ਦੀਆਂ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹਨਾਂ ਨੂੰ ਵੀ ਵੇਖੋ। ਬਹੁਤ ਬਹੁਤ ਧੰਨਵਾਦ।
ਹੂੰ।